ਜੀ ਸਰ, ਅੱਜ ਇੱਕ ਵਾਰ ਮੁੜ ਤੋਂ ਰਾਤ ਸਮੇਂ Hoshiarpur ਸ਼ਹਿਰ ਦਾ ਤੁਹਾਡੇ ਵੱਲੋਂ ਵਿਜ਼ਿਟ ਕੀਤਾ ਜਾ ਰਿਹਾ ਜੀ, ਕੀ ਕਹਿਣਾ ਚਾਹੁੰਦੇ ਹੋ?
ਜੀ, ਜਿਵੇਂ ਕਿ ਤੁਹਾਨੂੰ ਪਤਾ ਹੈਗਾ ਕਿ ਹੁਣ ਕੁਝ ਹੀ ਦਿਨਾਂ 'ਚ ਜਿਹੜਾ ਹੈਗਾ 15 ਅਗਸਤ ਦਾ ਆਪਣਾ ਸੈਲੀਬ੍ਰੇਸ਼ਨ ਆਉਣ ਵਾਲਾ ਹੈਗਾ ਤੇ 15 ਅਗਸਤ ਨੂੰ ਧਿਆਨ 'ਚ ਰੱਖਦੇ ਹੋਏ ਜਿਹੜਾ ਹੈਗਾ ਸੁਰੱਖਿਆ ਵਿਵਸਥਾ ਨੂੰ ਹੋਰ ਚਾਕ ਚੌਬੰਦ ਕੀਤਾ ਗਿਆ ਹੈਗਾ, ਜਿਹਦੇ ਵਿੱਚ ਸਵੇਰੇ ਰੈਂਡਮ ਚੈਕਿੰਗ, ਸਰਪ੍ਰਾਈਜ਼ ਚੈਕਿੰਗ, ਸ਼ਾਮ ਨੂੰ ਸਰਪ੍ਰਾਈਜ਼ ਚੈਕਿੰਗ, ਨਾਈਟ ਡੋਮੀਨੇਸ਼ਨ, ਦਿਨੇ ਰੇਡਸ ਵਗੈਰਾ ਜਿਹੜੇ ਸਸਪੈਕਟਸ ਹੈਗੇ ਉਹ ਸਾਰਾ। ਜਿਵੇਂ ਕਿ ਅੱਜ ਆਪਣਾ ਆਪਰੇਸ਼ਨ ਸੀਲ 7 ਸੀਗਾ, ਜਿਹਦੇ ਵਿੱਚ ਸਵੇਰੇ 7 ਤੋਂ ਲੈ ਕੇ ਦੁਪਹਿਰੇ 1 ਵਜੇ ਤੱਕ ਆਪਾਂ ਸਾਰੇ ਇੰਟਰਸਟੇਟ ਨਾਕੇ ਜਿਹੜੇ ਹੈਗੇ ਆਪਣੇ 11 ਨਾਕੇ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ, ਉਹਨਾਂ ਤੇ ਚੰਗੀ ਨਾਕਾਬੰਦੀ ਕੀਤੀ ਗਈ ਸੀਗੀ। ਸਿਮਿਲਰਲੀ ਜਿਹੜਾ ਹੈਗਾ ਹੁਣ ਸ਼ਾਮ ਦੇ ਟਾਈਮ ਜਿਹੜਾ ਹੈਗਾ ਆਪਾਂ ਪੂਰੇ ਸ਼ਹਿਰ 'ਚ ਖਾਸ ਤੌਰ ਤੇ ਇੱਕ ਸਪੈਸ਼ਲ ਚੈਕਿੰਗ ਮੁਹਿੰਮ ਚਲਾਈ ਹੈਗੀ, ਜਿਹਦੇ ਵਿੱਚ 6 ਵਜੇ ਤੋਂ ਲੈ ਕੇ 11 ਵਜੇ ਤੱਕ ਚੈਕਿੰਗ ਚੱਲੇਗੀ ਤੇ ਇਸ 'ਚ ਸਾਰੇ ਗਜ਼ਟਿਡ ਅਫਸਰਸ, ਆਪਣੇ ਜੀਓ ਸਾਹਿਬਾਨ, SHO, ਚੌਕੀ ਇੰਚਾਰਜਸ ਆਪਣੇ ਆਪਣੇ ਏਰੀਆ 'ਚ ਨਾਕਾਬੰਦੀ ਕਰਕੇ ਸਪੈਸ਼ਲ ਚੈਕਿੰਗ ਚਲਾ ਰਹੇ ਹੈਗੇ। ਇਸ ਤੋਂ ਬਾਅਦ ਰਾਤ 'ਚ ਜਿਹੜਾ ਹੈਗਾ ਇੱਕ ਗਜ਼ਟਿਡ ਅਫਸਰ ਦੀ ਨਿਗਰਾਨੀ ਹੇਠ, ਚਾਰ ਇੰਸਪੈਕਟਰ, ਸਬ ਇੰਸਪੈਕਟਰ ਦੀ ਨਿਗਰਾਨੀ ਹੇਠ ਜਿਹੜਾ ਹੈਗਾ ਪੂਰੇ ਸ਼ਹਿਰ 'ਚ 30 ਪਲੱਸ ਨਾਕਾ ਜਿਹੜੇ ਹੈਗੇ ਆਪਣੇ ਨਾਈਟ ਡੋਮੀਨੇਸ਼ਨ ਦੇ ਹੋਣਗੇ, ਜਿਹੜੇ ਕੁਝ ਉਹਨਾਂ 'ਚ ਮੋਬਾਈਲ ਨਾਕੇ ਵੀ ਹੁੰਦੇ ਹੈਗੇ, ਜਿਹਨਾਂ ਥਾਂ ਬਦਲ ਬਦਲ ਕੇ ਸਰਪ੍ਰਾਈਜ਼ ਨਾਕਾਬੰਦੀ ਕਰਕੇ ਆਪਾਂ ਚੈਕਿੰਗ ਕਰਦੇ ਹੈਗੇ। ਇਸ 15 ਅਗਸਤ ਨੂੰ ਧਿਆਨ 'ਚ ਰੱਖਦੇ ਹੋਏ ਸੁਰੱਖਿਆ ਵਿਵਸਥਾ ਨੂੰ ਪੂਰਾ ਚਾਕ ਚੌਬੰਦ ਕੀਤਾ ਗਿਆ ਹੈਗਾ ਤੇ ਚੈਕਿੰਗ ਚੱਲ ਰਹੀ ਹੈ।
ਸਰ, ਆਮ ਤੌਰ ਤੇ ਵੇਖਿਆ ਜਾਂਦਾ ਕਿ ਜਦੋਂ 15 ਅਗਸਤ ਦਾ ਦਿਹਾੜਾ ਹੁੰਦਾ ਜਾਂ ਰਿਪਬਲਿਕ ਡੇ 26 ਜਨਵਰੀ ਹੁੰਦੀ ਹੈ ਤਾਂ ਹਾਈ ਅਲਰਟ ਜਿਹੜਾ ਸੂਬੇ ਭਰ ਦੇ ਵਿੱਚ ਜਿਹੜਾ ਜਾਰੀ ਕਰ ਦਿੱਤਾ ਜਾਂਦਾ, ਕਿਉਂਕਿ ISI agencies ਵੀ ਸਰਗਰਮ ਹੋ ਜਾਂਦੀਆਂ ਨੇ। ਤਾਂ ਰਾਤ ਸਮੇਂ ਤੁਹਾਡੇ ਵੱਲੋਂ ਵੀ ਵਿਜ਼ਿਟ ਕੀਤਾ ਜਾ ਰਿਹਾ ਤੇ ਕੋਈ ਸਪੈਸ਼ਲ ਫੋਰਸਿਸ ਵਗੈਰਾ ਵੀ ਸਰ ਤੈਨਾਤ ਕੀਤੇ ਨੇ?
ਹਾਂਜੀ, ਆਪਣੇ ਕੋਲੇ ਜਿੱਦਾਂ PAP ਦਾ ਕੰਪੋਨੈਂਟ ਵੀ ਆਪਣੇ ਕੋਲੇ ਹੈਗਾ, ARP teams ਵਗੈਰਾ ਆਪਣੇ ਕੋਲੇ ਹੈਗੀਆਂ। ਉਸ ਤੋਂ ਇਲਾਵਾ ਜਿੱਦਾਂ ਜਦੋਂ ਜਦੋਂ ਅੱਗੇ ਦਿਨ ਨਜ਼ਦੀਕ ਆਉਂਦਾ ਹੈਗਾ, ਉਦੋਂ ਹੋਰ ਐਡੀਸ਼ਨਲ ਫੋਰਸ ਵੀ ਆਪਣੇ ਕੋਲੇ ਆ ਜਾਂਦੀ ਹੈ। ਉਸ ਤੋਂ ਇਲਾਵਾ ਆਪਣੇ ਜ਼ਿਲ੍ਹੇ ਦੀ ਫੋਰਸ ਨੂੰ ਵੀ ਜਿਹੜਾ ਹੈਗਾ ਆਪਾਂ ਵੱਧ ਤੋਂ ਵੱਧ ਜਿਹੜਾ ਇਸ ਖਾਸ ਚੈਕਿੰਗ ਮੁਹਿੰਮ 'ਚ ਇਨਵੋਲਵ ਕਰਕੇ ਸੁਰੱਖਿਆ ਵਿਵਸਥਾ ਨੂੰ ਹੋਰ ਮੁਸਤੈਦ ਕਰਦੇ ਹੁੰਦੇ ਹਾਂ। ਤੇ ਆਹ ਸਾਰੀ ਚੀਜ਼ 'ਚ ਰਹੇਗਾ, ਕਿਉਂਕਿ ਬਹੁਤ ਇੰਪੋਰਟੈਂਟ ਆਪਣਾ ਦਿਨ ਹੁੰਦਾ ਹੈਗਾ 15 ਅਗਸਤ ਜਾਂ 26 ਜਨਵਰੀ ਤੋਂ ਇਸ ਤਰੀਕੇ ਨਾਲ, ਤੇ ਸੁਰੱਖਿਆ ਵਿਵਸਥਾ ਓਬਵੀਅਸਲੀ ਆਪਾਂ ਉਸ ਲੈਵਲ ਦੀ ਕਰਕੇ ਤੇ ਯਕੀਨੀ ਬਣਾਉਂਦੇ ਹਾਂ ਕਿ ਕੋਈ ਵੀ ਲਾਅ ਐਂਡ ਆਰਡਰ ਇਸ਼ੂ ਜਾਂ ਕੋਈ ਵੀ ਕ੍ਰਾਈਮ ਇਨਸੀਡੈਂਟ ਜਾਂ ਕੋਈ ਵੀ ਸੁਰੱਖਿਆ ਤੋਂ ਲੈ ਕੇ ਕੋਈ ਇਸ਼ੂ ਨਾ ਹੋਵੇ।
ਜੀ ਸਰ, 5 ਅਗਸਤ ਤੋਂ ਲੈ ਕੇ 14 ਅਗਸਤ ਤੱਕ ਮਾਤਾ ਚਿੰਤਪੁਰਨੀ ਜੀ ਦੇ ਮੇਲੇ ਸ਼ੁਰੂ ਹੋਣ ਜਾ ਰਹੇ ਨੇ। 100 ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਆ ਜਿਹੜੀ ਉਹ ਨਤਮਸਤਕ ਹੋਣ ਦੇ ਲਈ ਜਾਂਦੀ ਹੈ, ਤਾਂ ਇੱਕ ਵੱਡਾ ਚੈਲੰਜ ਜਿਹੜਾ ਪੁਲਿਸ ਪ੍ਰਸ਼ਾਸਨ ਲਈ ਹੁੰਦਾ ਹੈ, ਖਾਸ ਕਰ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ, safety purpose and traffic rules ਨੂੰ ਲੈ ਕੇ ਸਰ।
ਜੀ, ਉਹ ਵੀ ਬੜਾ ਇੱਕ ਆਪਣੇ ਵਾਸਤੇ ਬੜਾ ਦਿਹਾੜਾ ਹੁੰਦਾ ਹੈਗਾ, ਜਿਹਦੇ ਵਿੱਚ ਲੰਬਾ ਕਾਫੀ ਸਮਾਂ ਹੁੰਦਾ ਹੈਗਾ, ਲਗਭਗ 10 ਦਿਨ ਮੇਲਾ ਚੱਲਣਾ ਹੈਗਾ। ਤੇ ਇਹਦੇ ਸੰਬੰਧ ਵਿੱਚ ਰੂਟ ਡਾਇਵਰਜਨ ਪਲਾਨ ਵੀ ਆਪਣਾ ਬਣਾ ਲਿਆ ਹੈਗਾ, ਜਿਹੜਾ ਤੁਹਾਡੇ ਨਾਲ ਡਿਟੇਲ 'ਚ ਸਾਂਝਾ ਕਰ ਦਿਆਂਗੇ ਅਸੀਂ। ਨਾਲ ਪੁਲਿਸ ਦਾ ਡਿਪਲੋਇਮੈਂਟ ਪਲਾਨ, ਲਗਭਗ 350 ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਰਾਤ ਤੇ ਦਿਨ ਦੀ ਡਿਊਟੀਆਂ 'ਚ ਅਸੀਂ ਉੱਥੇ ਲਾਵਾਂਗੇ, ਜਿਹਦੇ ਵਿੱਚ ਟ੍ਰੈਫਿਕ ਮੁਲਾਜ਼ਮ ਵੀ ਹੋਣਗੇ, ਨਾਲ ਚੈਕਿੰਗ ਵਾਲੇ ਮੁਲਾਜ਼ਮ ਨਾਕਾਬੰਦੀ ਤੇ ਵੀ ਹੋਣਗੇ, ਪੈਟਰੋਲਿੰਗ ਪਾਰਟੀਆਂ ਵੀ ਹੋਣਗੀਆਂ, QRT team ਵੀ ਹੋਏਗੀ। ਡਾਇਵਰਜੈਂਸ ਪਲਾਨ ਵੀ ਅਸੀਂ ਇੰਪਲੀਮੈਂਟ ਕਰਾਵਾਂਗੇ। ਗਜ਼ਟਿਡ ਰੈਂਕ ਦੀ ਨਿਗਰਾਨੀ ਹੇਠ ਜਿਹੜਾ ਹੈਗਾ ਉੱਥੇ ਸਾਰਾ ਸੁਪਰਵਿਜ਼ਨ ਹੋਏਗਾ। ਪਲੱਸ ਜਿਹੜਾ ਹੈਗਾ ਉਹ ਸਾਰੀ ਜਿਹੜੀ ਲੰਗਰ ਕਮੇਟੀ ਹੈਗੀ, ਉਹਨਾਂ ਨਾਲ ਵੀ ਇੱਕ ਮੀਟਿੰਗ ਹੋ ਚੁੱਕੀ ਹੈ। ਦੂਸਰੀ ਮੀਟਿੰਗ ਜਿਹੜਾ ਮੇਲਾ ਚਾਲੂ ਹੋਣ ਤੋਂ ਪਹਿਲਾਂ ਕੀਤੀ ਜਾਏ। ਸਾਰਾ ਕੋਆਰਡੀਨੇਟ ਕਰਕੇ ਆ ਯਕੀਨੀ ਬਣਾਵਾਂਗੇ ਕਿ ਜਿਹੜੇ ਵੀ ਸ਼ਰਧਾਲੂ ਮਾਤਾ ਚਿੰਤਪੁਰਨੀ ਦੇ ਮੇਲੇ ਤੇ ਮੱਥਾ ਟੇਕਣ ਜਾਣਗੇ, ਉਹਨਾਂ ਨੂੰ ਘੱਟ ਤੋਂ ਘੱਟ ਜਿਹੜਾ ਹੈਗਾ ਤਕਲੀਫ ਜਾਂ ਮੁਸ਼ਕਿਲ ਕੋਈ ਸਾਹਮਣੇ ਆਏ।
ਤੇ ਸਰ, ਜਿਹੜਾ ਇੱਕ ਵਨ ਵੇ ਕੀਤਾ ਗਿਆ Hoshiarpur ਤੋਂ ਚਿੰਤਪੁਰਨੀ ਨੂੰ ਲੈ ਕੇ, ਤਾਂ ਉਸ ਤੋਂ ਬਾਅਦ ਜਦੋਂ ਚਿੰਤਪੁਰਨੀ ਤੋਂ ਆਉਣਗੇ, ਵਾਇਆ ਊਨਾ ਹੋਵੇਗੀ ਵਾਪਸ?
ਹਾਂਜੀ, ਉਹ ਵਾਇਆ ਊਨਾ ਹੋਏਗਾ। ਉਹ ਡੇਜ਼ ਤੁਹਾਨੂੰ ਅਸੀਂ ਸ਼ੇਅਰ ਕਰ ਦਿਆਂਗੇ। ਜਿਸ ਟਾਈਮ 'ਤੇ ਜ਼ਿਆਦਾ ਪੀਕ ਟ੍ਰੈਫਿਕ ਹੋਏਗਾ, ਉਹ 3 ਦਿਨ ਜਿਹੜਾ ਹੈਗਾ ਉਹ ਵਨ ਵੇ ਰਹੇਗਾ। ਉਸ ਤੋਂ ਇਲਾਵਾ ਕੋਈ ਲੋੜ ਮੁਤਾਬਿਕ ਜਿਹੜਾ ਹੈਗਾ ਉਹ ਕੋਆਰਡੀਨੇਟ ਕਰਕੇ ਹਿਮਾਚਲ ਪੁਲਿਸ ਦੇ ਨਾਲ ਤੇ ਆਪਣੀ ਪੁਲਿਸ ਟੀਮ ਕੋਆਰਡੀਨੇਟ ਕਰਕੇ ਉਹ ਵਨ ਵੇ ਨੂੰ ਇਨਫੋਰਸ ਕਰਵਾਵਾਂਗੇ।
ਤੇ ਸਰ, ਸਪੈਸ਼ਲ ਨਾਕੇ ਕਿੰਨੇ ਲਗਾਏ ਜਾ ਰਹੇ ਨੇ ਫਿਰ ਮੇਲਿਆਂ ਦੌਰਾਨ?
ਇਹਦੇ ਵਿੱਚ ਪੂਰੇ ਮੇਲੇ ਦੇ ਦੌਰਾਨ ਜਿਹੜਾ ਹੈਗਾ ਉਹ 10 ਤੋਂ ਜ਼ਿਆਦਾ ਨਾਕੇ 24 ਘੰਟਿਆਂ ਵਾਸਤੇ ਰਹਿਣਗੇ ਤੇ ਜ਼ਰੂਰਤ ਮੁਤਾਬਿਕ 10 ਤੋਂ 14 ਜਾਂ ਜਿਹੜਾ ਹੈਗੇ 15 ਨਾਕੇ ਉਹ ਮੋਬਾਈਲ ਨਾਕੇ, QRT teams ਤੇ ਉਹ ਸਾਰੇ ਹੋਣਗੇ, ਬਟ 10 ਨਾਕੇ ਜਿਹੜੇ ਹੈਗੇ 24 ਘੰਟੇ ਆਪਣੇ ਉਸ ਪੂਰੇ ਰੂਟ ਤੇ।
ਇਸ ਦੌਰਾਨ ਸਰ, ਇੱਕ ਜਿਹੜਾ ਮੁੱਖ ਵਿਸ਼ਾ ਵੇਖਣ ਨੂੰ ਆਉਂਦਾ ਕਿ ਹੁੱਲੜਬਾਜ਼ ਨੌਜਵਾਨ ਆ ਜਿਹੜੇ ਉਹ ਮੋਟਰਸਾਈਕਲਾਂ ਤੇ ਸਟੈਂਡਾਂ ਦੇ ਨਾਲ ਇਹ ਚੰਗਿਆੜੇ ਕੱਢਦੇ ਨੇ, ਅੱਗ ਕੱਢਦੇ ਨੇ, ਤਾਂ ਹੁੱਲੜਬਾਜ਼ਾਂ ਤੇ ਨਕੇਲ ਕੱਸਣ ਲਈ ਕੀ ਕਦਮ ਸਰ ਰਹਿਣਗੇ?
ਦੇਖੋ, ਕੋਈ ਵੀ ਜਿਹੜਾ ਇੱਕ ਧਾਰਮਿਕ ਦਿਹਾੜਾ ਹੈਗਾ, ਬੜਾ ਸੈਂਸਿਟਿਵ ਤੇ ਬੜਾ ਇਮੋਸ਼ਨਲ ਲੋਕਾਂ ਦੇ ਨਾਲ ਜੁੜਿਆ ਹੋਇਆ ਹੈਗਾ। ਲੋਕ ਬੜੇ ਸ਼ਰਧਾ ਭਾਵ ਦੇ ਨਾਲ ਜਿਹੜਾ ਹੈਗਾ ਮਾਤਾ ਚਿੰਤਪੁਰਨੀ ਤੇ ਮੱਥਾ ਟੇਕਣ ਜਾਂਦੇ ਹੈਗੇ, ਦਰਸ਼ਨ ਕਰਨ ਜਾਂਦੇ ਹੈਗੇ। ਉਸ ਟਾਈਮ ਜੇਕਰ ਕੋਈ ਸ਼ਰਾਰਤੀ ਅਨਸਰ ਜਾਂ ਜਿਹੜਾ ਕੋਈ ਇਸ ਤਰੀਕੇ ਦੀ ਹਰਕਤ ਕਰਦਾ ਹੈਗਾ, ਜਿਹੜਾ ਕੋਈ ਹੁੱਲੜਬਾਜੀ ਜਾਂ ਲੋਕਾਂ ਨੂੰ ਜਿਹਦੇ ਤੇ ਸ਼ਾਂਤੀਪੂਰਨ ਤਰੀਕੇ ਨਾਲ ਆਪਣਾ ਯਾਤਰਾ ਕਰਨ 'ਚ ਤਕਲੀਫ ਹੋਏਗੀ, ਤੇ ਉਸ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। ਕੋਈ ਹੁੱਲੜਬਾਜੀ ਜਾਂ ਕੋਈ ਲਾਊਡ ਮਿਊਜ਼ਿਕ ਜਾਂ ਕੋਈ ਇਸ ਤਰੀਕੇ ਦਾ ਜਦੋਂ ਧਾਰਮਿਕ ਮਾਹੌਲ ਹੈਗਾ ਤੇ ਉਹਦੇ ਵਿੱਚ ਡਿਸਟਰਬ ਕਰਨ ਵਾਲਾ ਕੋਈ ਮਿਊਜ਼ਿਕ ਜਾਂ ਤੇਜ਼ ਡਰਾਈਵਿੰਗ, ਰੈਸ਼ ਡਰਾਈਵਿੰਗ, ਉਹ ਕਿਸੇ ਨੂੰ ਅਲਾਉ ਨਹੀਂ ਕੀਤੀ ਜਾਏਗੀ।